ਜਾਵੇ ਤਾਂ ਰਸਾਇਣਿਕ ਖਾਦਾਂ ਜਿੱਥੇ ਸਾਨੂੰ ਸਰੀਰਕ ਪੱਖੋਂ ਵੀ ਕਮਜ਼ੋਰ ਕਰ ਰਹੀਆਂ, ਉੱਥੇ ਹੀ ਰਸਾਇਣਿਕ ਖਾਦਾਂ ਜਿਹੜੀਆਂ ਆਮ ਕਿਸਾਨ ਦੀ ਪਹੁੰਚ ਤੋਂ ਜਿਹੜੀਆਂ ਉਹ ਬਾਹਰ ਹੁੰਦੀਆਂ ਜਾ ਰਹੀਆਂ। ਤਾਂ ਸਭ ਤੋਂ ਵੱਡਾ ਨੁਕਸਾਨ ਇਹ ਜਿਹੜੀਆਂ ਰਸਾਇਣਿਕ ਖਾਦਾਂ ਏ ਸਾਡੀ ਜ਼ਮੀਨ। ਮੁਰਗੀਆਂ ਦੀਆਂ ਵਿਠਾਂ ਦੀ ਖਾਦ ਦੇ ਕਈ ਫਾਇਦੇ ਆ ਤੇ ਖੇਤੀ ਲਈ ਕੁਦਰਤੀ ਵਰਦਾਨ। ਆਧੁਨਿਕ ਖੇਤੀ ਵਿੱਚ ਜਿੱਥੇ ਰਸਾਇਣਿਕ ਖਾਦਾਂ ਦੀ ਵਰਤੋਂ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਘਟ ਰਹੀ ਆ, ਉੱਥੇ ਕੁਦਰਤੀ ਖਾਦਾਂ ਵੱਲ ਸਾਡਾ ਰੁਝਾਨ ਨਾ ਹੋਣ ਕਰਕੇ ਚਿੰਤਾ ਬਣੀ ਹੋਈ ਆ। ਆਓ ਅੱਜ ਜਾਣਦੇ ਹਾਂ ਮੁਰਗੀਆਂ ਦੀਆਂ ਵਿਠਾਂ, chicken manure ਤੋਂ ਤਿਆਰ ਹੋਈ ਖਾਦ। ਕਹਿੰਦੇ ਆ ਇਸ ਮਾਮਲੇ ਵਿੱਚ ਕਿਸਾਨਾਂ ਲਈ ਕਾਫੀ ਜਿਹੜੀ ਉਹ ਅਸਰਦਾਰ ਤੇ ਲਾਹੇਵੰਦ ਜਿਹੜੀ ਉਹ ਸਾਬਤ ਹੋ ਰਹੀ ਆ। ਉੱਥੇ ਹੀ ਕਿਸਾਨਾਂ ਤੇ ਖੇਤੀਬਾੜੀ ਵਿਦਵਾਨਾਂ ਦੇ ਮੁਤਾਬਕ ਮੁਰਗੀਆਂ ਦੀ ਖਾਦ ਵਿੱਚ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ੀਅਮ ਜਿਵੇਂ ਲੋੜੀਂਦੇ ਤੱਤ ਬੜੀ ਵੱਡੀ ਮਾਤਰਾ 'ਚ ਹੁੰਦੇ ਆ। ਇਹ ਤੱਤ ਫਸਲ ਦੀ ਵਾਧੂ ਉਪਜ ਅਤੇ ਮਿੱਟੀ ਦੀ ਸਿਹਤ ਨੂੰ ਸੁਧਾਰਨ ਵਿੱਚ ਕਾਫੀ ਜਿਹੜੇ ਉਹ ਲਾਭਦਾਇਕ ਮੰਨੇ ਜਾਂਦੇ ਆ। ਜਿਸ ਤਰ੍ਹਾਂ ਮਿੱਟੀ ਦੀ ਜਿਹੜੀ ਗੁਣਵੱਤਾ ਉਹਦੇ ਵਿੱਚ ਸੁਧਾਰ ਵੀ ਲਿਆਉਂਦੇ ਆ। ਇਹ ਖਾਦ ਮਿੱਟੀ ਵਿੱਚ ਜੈਵਿਕ ਤੱਤ ਵਧਾਉਂਦੀ ਹੈ ਤੇ ਪਾਣੀ ਰੋਕਣ ਦੀ ਸਮਰੱਥਾ ਨੂੰ ਵੀ ਵਧਾਉਂਦੀ ਹੈ। ਖੇਤੀ ਦੀ ਉਪਜ ਵਿੱਚ ਵਾਧਾ ਵੀ ਕਰਦੀ ਹੈ, ਜਿਵੇਂ ਨੈਚੁਰਲ ਨਾਈਟ੍ਰੋਜਨ ਅਤੇ ਹੋਰ ਤੱਤਾਂ ਕਰਕੇ ਪੌਦਿਆਂ ਦੀ ਵਾਧੂ ਵਿਕਾਸ ਦਰ ਜਿਹੜੀ ਮਿਲਦੀ ਹੈ ਤੇ ਘੱਟ ਖਰਚ ਦੇ ਵਿੱਚ ਹੁੰਦੀ ਆ। ਤਾਂ ਆਓ ਆਪਾਂ ਜਾਣਦੇ ਹਾਂ, ਅੱਜ ਪਹੁੰਚੇ ਹਾਂ ਪਿੰਡ ਨਾਰਲਾ ਵਿਖੇ ਭੁੱਲਰ ਪੋਲਟਰੀ ਫਾਰਮ ਤੇ, ਤਾਂ ਉਸ ਕਿਸਾਨ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜਾ ਇਸ ਨੂੰ ਇੱਕ ਲਾਹੇਵੰਦ ਧੰਦਾ ਵੀ ਮੰਨਦਾ ਤੇ ਕਿਸਾਨਾਂ ਲਈ ਵੀ ਜਿਹੜਾ ਇਹ ਕਾਫੀ ਫਾਇਦੇਮੰਦ ਆ। ਤਾਂ ਆਓ ਕਰਦੇ ਹਾਂ ਗੱਲਬਾਤ ਤੇ ਕਿਸ ਤਰ੍ਹਾਂ ਤੁਸੀਂ ਲੈਣੀ ਇਹ ਖਾਦ ਇਹਨਾਂ ਤੋਂ। ਹਾਂਜੀ, ਕੀ ਨਾ ਵੀਰ ਜੀ?
ਅਮਰਿੰਦਰ ਸਿੰਘ ਜੀ, ਆਪਣਾ ਪਿੰਡ ਨਾਰਲਾ ਜੀ,
ਪਿੰਡ ਨਾਰਲਾ ਕਿਹੜੇ ਜ਼ਿਲ੍ਹੇ 'ਚ ਪੈਂਦਾ ਹੈ?
TarnTaran ਜ਼ਿਲ੍ਹੇ 'ਚ ਪੈਂਦਾ ਜੀ।
ਅੱਛਾ, ਤੇ ਨੀਅਰ ਅਬਾਊਟ ਸ਼ਹਿਰ ਕੋਈ?
ਭਿੱਖੀਵਿੰਡ ਆਪਣੇ ਨਾਲ।
ਤੇ ਇਹ ਜਿਹੜੀ ਤੁਸੀਂ ਜਿਸ ਤਰ੍ਹਾਂ ਖੇਤੀਬਾੜੀ ਬਾਰੇ ਕਾਫੀ ਜਿਹੜੀ ਜਾਣਕਾਰੀ ਰੱਖਦੇ ਹੋ, ਤਾਂ ਅੱਜ ਤੁਸੀਂ ਜਿਹੜਾ ਇੱਕ ਚੰਗਾ ਵਧੀਆ ਪੋਲਟਰੀ ਫਾਰਮ ਵੀ TarnTaran ਦੇ ਵਿੱਚ ਚਲਾ ਰਹੇ ਹੋ, ਜੋ ਕਿ ਜੇ ਗੱਲ ਕੀਤੀ ਜਾਵੇ ਤਾਂ TarnTaran ਜ਼ਿਲ੍ਹੇ ਦੇ ਵਿੱਚ ਦੂਸਰੇ ਨੰਬਰ ਤੇ ਤੁਹਾਡਾ ਪੋਲਟਰੀ ਫਾਰਮ ਆ। ਤਾਂ ਇਹਦੀ ਜਿਹੜੀ ਆ ਰੂੜੀ ਕਹਿ ਲਈਏ ਆਪਾਂ ਜਾਂ ਇਹਨੂੰ ਚਿਕਨ ਪਿਓਰ ਜੋ ਵੀ ਕਹਿੰਦੇ ਜੇ ਤੁਸੀਂ, ਤੇ ਕੀ ਇਹਦੇ ਲਾਭ ਆ ਤੇ ਕਿਸ ਤਰ੍ਹਾਂ ਤੁਹਾਡੇ ਤੋਂ ਲੈ ਸਕਦੇ ਕਿਸਾਨ?
ਹਾਂਜੀ, ਕਿਸਾਨ ਵੀਰ ਆਪਣੇ ਤੋਂ ਲੈ ਸਕਦੇ ਆ। 1200 12 6 ਦੀ ਟਰਾਲੀ ਹੋਊਗੀ ਜੀ, 12 ਰੁਪਏ ਫੁੱਟ ਹੋਊਗੀ ਆ ਜੀ ਇਹ, ਜੋ ਕਿ 1700 ਦੀ ਬਣੂਗੀ।
ਹੂੰ ਹੂੰ
ਤੇ ਆ ਆਉਣ ਵਾਲੇ ਪਿਛਲੇ ਕੁਝ ਕੁ ਸਾਲਾਂ ਤੋਂ ਲੇਬਰ ਦੀ ਬਹੁਤ ਪ੍ਰੋਬਲਮ ਆਉਂਦੀ ਸੀ ਲੋਕਾਂ ਨੂੰ।
ਹੂੰ
ਕਿਸਾਨ ਆਉਂਦੇ ਸੀ ਆਪਣੇ ਤੋਂ, ਲੇਬਰ ਨਹੀਂ ਲੱਭਦੀ ਉਹਨਾਂ ਨੂੰ।
ਹੂੰ
ਹੁਣ ਕੀ ਅਸੀਂ ਇਸ ਵਾਰੀ ਇਹ ਟਰੈਕਟਰ ਆਪਣਾ ਬਣਵਾਇਆ, ਜੀਸੀਬੀ ਲਵਾ ਕੇ ਟੱਪਾ, ਜੋ ਕਿ ਅਸੀਂ ਲੱਦ ਕੇ ਵੀ ਦੇਵਾਂਗੇ ਵਿੱਚ ਇਹਨਾਂ ਨੂੰ।
ਹੂੰ
ਸਾਰੇ ਆਪਦੇ ਕਿਸਾਨ ਆਪਣੀ ਪੈਲੀ 'ਚ ਖਿਲਾਰ ਸਕਣਗੇ ਜਾ ਕੇ ਆਪਦੇ ਢੰਗ ਤਰੀਕੇ ਨਾਲ।
ਹੂੰ ਤੇ ਇਹ ਜਿਹੜੀ ਆ ਦੂਸਰੀ ਰਸਾਇਣਕ ਖਾਦ ਆਪਾਂ ਪਾ ਰਹੇ ਹਾਂ, ਉਹ ਤੇ ਕਾਫੀ ਮਹਿੰਗੀ ਪੈਂਦੀ ਆ, ਤੇ ਇਹਦੇ ਵੱਲ ਕਿਸਾਨਾਂ ਦਾ ਮਤਲਬ ਧਿਆਨ ਨਹੀਂ, ਜਾਂ ਕਿੰਨੇ ਕੁ ਕਿਸਾਨ ਤੁਹਾਡੇ ਕੋਲ ਆਉਂਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਉਹ ਕਿ ਆਪਾਂ ਨੂੰ ਯੂਰੀਏ ਦਾ ਗੱਟਾ ਜਿਵੇਂ 1200 ਦਾ ਪੈਂਦਾ ਆ, ਆਪਾਂ ਤੁਹਾਨੂੰ ਆ 1700 ਦੀ ਟਰਾਲੀ ਲਗਭਗ ਬਣੂਗੀ। ਇੱਕ ਕਿੱਲੇ 'ਚ ਇੱਕ ਹੀ ਟਰਾਲੀ ਪੈਣੀ ਹੈ।
ਤੇ ਕੋਈ ਮੋਬਾਈਲ ਨੰਬਰ ਚੱਲਦਾ ਤੁਹਾਡਾ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ?
ਹਾਂਜੀ, ਆਪਣਾ ਕੰਟੈਕਟ ਨੰਬਰ ਹੈ 95015 97299।
ਤੇ ਇਹ ਜਿਹੜੀ ਆ ਮਤਲਬ ਕਿੰਨੀ ਕੁ ਕਪੈਸਿਟੀ ਹੈਗੀ ਤੁਹਾਡੇ ਕੋਲ ਦੇਣ ਲਈ ਕਿਸਾਨਾਂ ਨੂੰ?
ਆਪਣੇ ਤੋਂ 1000 ਤੋਂ 2000 ਟਰਾਲੀ ਪਈ ਹੈਗੀ ਹੈ।
ਅੱਛਾ, ਤੇ ਇਹ ਜਦੋਂ ਵੀ ਕੋਈ ਖੜ ਸਕਦਾ ਕਿ ਜਾਂ ਇਹਦਾ ਸੀਜ਼ਨ ਹੁੰਦਾ ਕੋਈ?
ਜਦੋਂ ਵੀ ਜੀ ਕਿਸੇ ਦਾ ਮਨ ਹੋਵੇ, ਜਦੋਂ ਵੀ ਕਿਸੇ ਪਾ ਸਕਦਾ ਆਪਣੀ ਪੈਲੀ।
ਕੋਈ ਹੋਰ ਕਹਿਣਾ ਚਾਹੁੰਦਾ ਵੀਰ ਜੀ?
ਗੁਰਜਿੰਦਰ ਸਿੰਘ ਜੀ।
ਤੇ ਤੁਸੀਂ ਤਾਂ ਇਹ ਜਿਹੜੀ ਆ ਦੱਸ ਰਹੇ ਆ ਵੀ ਖਾਦ ਇਹ ਜਿਹੜੀ ਆ ਜਿਹਨੂੰ ਆਪਾਂ ਵਿਠਾਂ ਕਹਿੰਦੇ ਆ, ਇਹ ਤੁਸੀਂ ਆਪਣੀ ਪੈਲੀ ਦੇ ਵਿੱਚ ਯੂਜ਼ ਕੀਤੀਆਂ ਏ, ਤੇ ਕਿਸ ਤਰ੍ਹਾਂ ਦਾ ਰਿਜ਼ਲਟ ਇਹਦਾ?
ਹਾਂ, ਇਹਦਾ ਵੀਰ ਜੀ ਬਹੁਤ ਵਧੀਆ ਰਿਜ਼ਲਟ, ਆਪਾਂ ਨੂੰ 2 ਸਾਲ ਹੋ ਗਏ ਇਹਨਾਂ ਨੂੰ ਵਰਤਦਿਆਂ ਨੂੰ।
ਹੂੰ
ਇਹਦੇ ਵਿੱਚ ਵਾਧੂ ਰਸਾਇਣਿਕ ਖਾਦਾਂ ਜਿਹੜੀਆਂ ਮੰਨ ਲਓ ਆਪਾਂ ਘਟਾਈਆਂ ਨੇ, ਯੂਰੀਆ ਆਪਾਂ ਮੰਨ ਲਓ ਅੱਗੇ 4-4 ਤੋਲਿਆਂ ਤੱਕ ਚਲੇ ਗਏ, ਆਪਾਂ ਐਤਕੀ ਕਣਕ ਨੂੰ 2.5 ਤੋਲੇ ਪਾਏ ਆ।
ਹੂੰ ਹੂੰ
ਕਣਕ ਦਾ ਬਹੁਤ ਵਧੀਆ ਝਾੜ ਨਿਕਲਿਆ, ਬਹੁਤ ਵਧੀਆ ਰਿਜ਼ਲਟ ਆ। ਮੰਨ ਲਓ ਇਹਦੇ ਵਿੱਚ ਜ਼ਰੂਰੀ ਤੱਤ ਜਿੰਨੇ ਵੀ ਫਸਲ ਨੂੰ ਚਾਹੀਦੇ ਨੇ ਉਹ ਸਾਰੇ ਪੈਂਦੇ ਨੇ।
ਹੂੰ
ਆਪਾਂ ਨਾ ਕਦੀ ਪੋਟਾਸ਼ ਵਰਤੀ ਹੈ, ਹੋਰ ਜਿੰਨੀਆਂ ਵੀ ਚੀਜ਼ਾਂ ਮੰਨ ਲਓ ਮਹਿੰਗੀਆਂ ਆਪਾਂ ਕਦੀ ਨਹੀਂ ਵਰਤੀਆਂ।
ਹੂੰ
ਇਹ ਆਪਾਂ 2-3 ਸਾਲ ਹੋ ਗਏ ਲਗਾਤਾਰ ਆਪਾਂ ਇਹੋ ਹੀ ਵਰਤਦੇ ਹੈਗੇ ਹਾਂ। ਇੱਕ ਟਰਾਲੀ ਕਿੱਲੇ ਦੀ ਇਹ ਪੈਂਦੀ ਹੈ, ਬਹੁਤ ਵਧੀਆ ਰਿਜ਼ਲਟ ਇਹਦਾ ਵੀਰ ਜੀ।
ਤੇ ਮਿਲ ਸੌਖੀ ਜਾਂਦੀ ਏ?
ਹਾਂਜੀ, ਮਿਲ ਸੌਖੀ ਜਾਂਦੀ। ਅੱਗੇ ਲੇਬਰ ਦੀ ਦਿੱਕਤ ਸੀ, ਉਹਦਾ ਕਰਕੇ ਨਾ ਵੀਰ ਜੀ ਉਹਨਾਂ ਨੇ ਆਪਣਾ ਟਰੈਕਟਰ ਨੂੰ ਲੋਡਰ ਲਵਾਇਆ ਵਾ। ਮੰਨ ਲਓ ਇਹਨਾਂ ਦੀ ਭਰਾਈ ਹੁਣ ਆਪਦੀ ਹੋ ਗਈ, ਅੱਗੇ ਲੇਬਰ ਨਹੀਂ ਲੱਭਦੀ, ਲੇਬਰ ਤੰਗ ਕਰਦੀ ਸੀ, ਹੁਣ ਇਹਨਾਂ ਵੀ ਭਰਾਈ ਸੌਖੀ ਹੋ ਗਈ ਇਹਨਾਂ ਦੀ।
ਕੀ ਲੱਗਦਾ ਕਿ ਦੂਸਰੀ ਖਾਦ ਨੂੰ ਬੈਨੀਫਿਟ ਤੇ ਸਸਤੀ ਵੀ ਪੈਂਦੀ ਹੈ?
ਹਾਂਜੀ, ਵਧੀਆ ਵੀਰ ਜੀ, ਇਹਦਾ ਰਿਜ਼ਲਟ ਬਹੁਤ ਵਧੀਆ ਹੈ।
ਹੂੰ।
ਆਪਾਂ ਦੋਵਾਂ ਤਿੰਨਾਂ ਫਸਲਾਂ ਦਾ ਜਿੰਨੀਆਂ ਦਾ ਵੀ ਆਪਾਂ ਵਰਤ ਕੇ ਵੇਖਿਆ, ਸਭ ਵਧੀਆ ਨਿਕਲਿਆ।